Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਕਿੱਦਣ ਤੁਸੀਂ ਸੈਕਟਰੀਏਟ ਜਾ ਕੇ ਕੋਈ ਮੀਟਿੰਗ ਕੀਤੀ ਹੋਵੇ? ਚੀਫ ਮਿਨਿਸਟਰ ਹੋ ਤੁਸੀਂ, ਘਰੋਂ ਉੱਠਦੇ ਹੋ, ਨਾਲ ਦੇ ਕਮਰੇ 'ਚ ਮੀਟਿੰਗ ਸੱਦ ਲੈਂਦੇ ਹੋ, ਨਾਲ ਦੇ ਕਮਰੇ 'ਚ ਵੜ ਕੇ ਫੇਰ ਆਪਣੇ ਬੈੱਡਰੂਮ 'ਚ ਵੜ ਜਾਂਦੇ ਹੋ। ਗੱਲ ਹੋਰ ਜਵਾਬ ਦੇ ਦਿਓ ਚੀਫ ਮਿਨਿਸਟਰ ਸਾਹਿਬ, ਤੁਸੀਂ ਕੈਬਨਿਟ ਮੀਟਿੰਗ ਛੱਡੋ, ਤੁਸੀਂ ਉਹ ਤਾਂ ਤੁਸੀਂ ਆਪਣੇ ਘਰ 'ਚ ਹੀ, ਕਦੇ ਤੁਸੀਂ ਸੈਕਟਰੀਏਟ ਕਿੱਦਣ ਗਏ ਹੋ? ਕਿੱਦਣ ਤੁਸੀਂ ਸੈਕਟਰੀਏਟ ਜਾ ਕੇ ਕੋਈ ਮੀਟਿੰਗ ਕੀਤੀ ਹੋਵੇ? ਚੀਫ ਮਿਨਿਸਟਰ ਹੋ ਤੁਸੀਂ, ਘਰੋਂ ਉੱਠਦੇ ਹੋ, ਨਾਲ ਦੇ ਕਮਰੇ 'ਚ ਮੀਟਿੰਗ ਸੱਦ ਲੈਂਦੇ ਹੋ, ਨਾਲ ਦੇ ਕਮਰੇ 'ਚ ਵੜ ਕੇ ਫੇਰ ਆਪਣੇ ਬੈੱਡਰੂਮ 'ਚ ਵੜ ਜਾਂਦੇ ਹੋ। ਉਹ ਕਦੇ ਵੀ ਮਾਹੌਲ ਨਹੀਂ ਬਣਦਾ ਜਦੋਂ ਘਰੋਂ ਤੁਸੀਂ ਸਾਰੇ ਅਫਸਰ ਜਾਂ ਸਾਰਾ ਕੰਮ ਚਲਾਓਗੇ, ਨਹੀਂ ਚੱਲਣਾ। ਸੈਕਟਰੀਏਟ ਬਣਿਆ ਕਾਹਦੇ ਲਈ ਹੁੰਦਾ? ਉਹ ਤਾਲੇ ਆ ਜਿਹੜੇ ਸੈਕਟਰੀਏਟ ਦੇ, ਮੈਨੂੰ ਲੱਗਦਾ ਉਹਨਾਂ ਨੂੰ ਵੀ ਜੰਗਾਲ ਲੱਗ ਗਿਆ। ਤੁਸੀਂ ਕਦੇ ਵੀ ਸੈਕਟਰੀਏਟ ਆਪਣੇ ਦਫ਼ਤਰ ਜਾ ਕੇ ਕੋਈ ਮੀਟਿੰਗਾਂ ਨਹੀਂ ਕੀਤੀਆਂ। ਰੱਬ ਦੇ ਵਾਸਤੇ ਅੱਜ ਜਿਹੜੇ ਬੱਚੇ ਛੋਟੇ ਛੋਟੇ ਮਾਰੇ ਜਾ ਰਹੇ ਆ, ਕਿਡਨੈਪ ਹੋ ਰਹੇ ਆ, ਤੁਹਾਨੂੰ ਦਰਦ ਨਹੀਂ ਆਉਂਦਾ? ਤੁਸੀਂ ਕਹਿੰਦੇ ਹੋ ਹਾਲਾਤ ਠੀਕ ਨੇ। ਬਹੁਤ ਨਿੰਦਣਯੋਗ ਆ, ਉਹ ਵੀ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ। ਜੇ ਇੱਥੇ ਵਾਰਦਾਤ ਹੁੰਦੀ ਹੈ, ਇਕੱਲੇ ਦੇਸ਼ 'ਚ ਨਹੀਂ ਦੁਨੀਆ ਦੇ ਵਿੱਚ ਇਹਦਾ ਮੈਸੇਜ ਜਾਂਦਾ ਵੀ ਅੱਜ ਸਾਡਾ ਪੰਜਾਬ 'ਚ ਹਾਲਾਤ ਕੀ ਆ, ਡਿਸਟਰਬ ਆ ਪੰਜਾਬ, ਤੇ ਤੁਸੀਂ ਤੁਹਾਡੇ ਕੋਈ ਅਸਰ ਹੀ ਨਹੀਂ, ਤੁਸੀਂ ਕਹਿੰਦੇ ਹੋ ਕੁਝ ਵੀ ਨਹੀਂ ਹੋਇਆ। ਤੇ ਇਸ ਕਰਕੇ ਪਹਿਲਾਂ ਤੁਹਾਡੀ ਗਰੁੱਪਿਜ਼ਮ ਜਿਹੜੀ ਆ, ਧੜੇਬੰਦੀ ਆ ਪੁਲਿਸ ਦੀ, ਦਿੱਲੀ ਵਾਲਿਆਂ ਦੀ ਤੇ ਤੁਹਾਡੀ, ਉਹ ਬਹੁਤ ਨੁਕਸਾਨ ਦੇ ਰਹੀ ਆ। ਦੂਜੀ ਗੱਲ, ਤੁਸੀਂ ਸੈਕਟਰੀਏਟ ਜਾਂਦੇ ਨਹੀਂ ਕਦੇ, ਘਰ ਚੋਂ ਬਾਹਰ ਨਿਕਲਦੇ ਨਹੀਂਗੇ, ਉਹ ਦੂਜੀ ਗੱਲ ਆ। ਤੀਜੀ ਗੱਲ, ਜਦੋਂ ਤੁਸੀਂ ਐਨਕਾਂ ਲਾ ਕੇ ਕਹਿੰਦੇ ਹੋ ਵੀ ਹੈ ਹੀ ਕੁਛ ਨਹੀਂਗਾ, ਤੀਜੀ ਗੱਲ ਇਹ ਸਭ ਤੋਂ ਮੰਦਭਾਗੀ ਆ। ਉੱਠੋ ਉੱਠੋ, ਤੁਹਾਨੂੰ ਲੋਕਾਂ ਨੇ ਇਹ ਮੌਕਾ ਦਿੱਤਾ। ਮੈਂ ਜ਼ਰੂਰ ਹੋਮ ਮਿਨਿਸਟਰ ਸਾਹਿਬ ਨੂੰ ਜਾਂ ਹੋਮ ਮਿਨਿਸਟਰੀ ਨੂੰ ਮੈਂ ਕਹਿਣਾ ਚਾਹੂੰਗਾ, ਗੱਲ ਉਹਨਾਂ ਨਾਲ ਕਰੂੰਗਾ ਵੀ ਜ਼ਰੂਰ ਚੀਫ ਮਿਨਿਸਟਰ ਨੂੰ ਸੱਦ ਕੇ, ਉੱਥੇ ਦੇ ਡੀਜੀਪੀ ਨੂੰ ਸੱਦ ਕੇ, ਹੋਮ ਸੈਕਟਰੀ ਸਾਹਿਬ ਨੂੰ ਕਹੂੰਗਾ ਇਹਨਾਂ ਨੂੰ ਜਗਾਓ, ਉਠਾਓ ਥੋੜਾ ਥੋੜਾ, ਇਹ ਨੁਕਸਾਨ ਕਰ ਦੇਣਗੇ ਨਹੀਂ ਪੰਜਾਬ ਦਾ। ਕਿੱਦਣ ਤੁਸੀਂ ਸੈਕਟਰੀਏਟ ਜਾ ਕੇ ਕੋਈ ਮੀਟਿੰਗ ਕੀਤੀ ਹੋਵੇ? ਚੀਫ ਮਿਨਿਸਟਰ ਹੋ ਤੁਸੀਂ, ਘਰੋਂ ਉੱਠਦੇ ਹੋ, ਨਾਲ ਦੇ ਕਮਰੇ 'ਚ ਮੀਟਿੰਗ ਸੱਦ ਲੈਂਦੇ ਹੋ, ਨਾਲ ਦੇ ਕਮਰੇ 'ਚ ਵੜ ਕੇ ਫੇਰ ਆਪਣੇ ਬੈੱਡਰੂਮ 'ਚ ਵੜ ਜਾਂਦੇ ਹੋ। ਗੱਲ ਹੋਰ ਜਵਾਬ ਦੇ ਦਿਓ ਚੀਫ ਮਿਨਿਸਟਰ ਸਾਹਿਬ, ਤੁਸੀਂ ਕੈਬਨਿਟ ਮੀਟਿੰਗ ਛੱਡੋ, ਤੁਸੀਂ ਉਹ ਤਾਂ ਤੁਸੀਂ ਆਪਣੇ ਘਰ 'ਚ ਹੀ, ਕਦੇ ਤੁਸੀਂ ਸੈਕਟਰੀਏਟ ਕਿੱਦਣ ਗਏ ਹੋ? ਕਿੱਦਣ ਤੁਸੀਂ ਸੈਕਟਰੀਏਟ ਜਾ ਕੇ ਕੋਈ ਮੀਟਿੰਗ ਕੀਤੀ ਹੋਵੇ? ਚੀਫ ਮਿਨਿਸਟਰ ਹੋ ਤੁਸੀਂ, ਘਰੋਂ ਉੱਠਦੇ ਹੋ, ਨਾਲ ਦੇ ਕਮਰੇ 'ਚ ਮੀਟਿੰਗ ਸੱਦ ਲੈਂਦੇ ਹੋ, ਨਾਲ ਦੇ ਕਮਰੇ 'ਚ ਵੜ ਕੇ ਫੇਰ ਆਪਣੇ ਬੈੱਡਰੂਮ 'ਚ ਵੜ ਜਾਂਦੇ ਹੋ। ਉਹ ਕਦੇ ਵੀ ਮਾਹੌਲ ਨਹੀਂ ਬਣਦਾ ਜਦੋਂ ਘਰੋਂ ਤੁਸੀਂ ਸਾਰੇ ਅਫਸਰ ਜਾਂ ਸਾਰਾ ਕੰਮ ਚਲਾਓਗੇ, ਨਹੀਂ ਚੱਲਣਾ। ਸੈਕਟਰੀਏਟ ਬਣਿਆ ਕਾਹਦੇ ਲਈ ਹੁੰਦਾ? ਉਹ ਤਾਲੇ ਆ ਜਿਹੜੇ ਸੈਕਟਰੀਏਟ ਦੇ, ਮੈਨੂੰ ਲੱਗਦਾ ਉਹਨਾਂ ਨੂੰ ਵੀ ਜੰਗਾਲ ਲੱਗ ਗਿਆ। ਤੁਸੀਂ ਕਦੇ ਵੀ ਸੈਕਟਰੀਏਟ ਆਪਣੇ ਦਫ਼ਤਰ ਜਾ ਕੇ ਕੋਈ ਮੀਟਿੰਗਾਂ ਨਹੀਂ ਕੀਤੀਆਂ। ਰੱਬ ਦੇ ਵਾਸਤੇ ਅੱਜ ਜਿਹੜੇ ਬੱਚੇ ਛੋਟੇ ਛੋਟੇ ਮਾਰੇ ਜਾ ਰਹੇ ਆ, ਕਿਡਨੈਪ ਹੋ ਰਹੇ ਆ, ਤੁਹਾਨੂੰ ਦਰਦ ਨਹੀਂ ਆਉਂਦਾ? ਤੁਸੀਂ ਕਹਿੰਦੇ ਹੋ ਹਾਲਾਤ ਠੀਕ ਨੇ। ਬਹੁਤ ਨਿੰਦਣਯੋਗ ਆ, ਉਹ ਵੀ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ। ਜੇ ਇੱਥੇ ਵਾਰਦਾਤ ਹੁੰਦੀ ਹੈ, ਇਕੱਲੇ ਦੇਸ਼ 'ਚ ਨਹੀਂ ਦੁਨੀਆ ਦੇ ਵਿੱਚ ਇਹਦਾ ਮੈਸੇਜ ਜਾਂਦਾ ਵੀ ਅੱਜ ਸਾਡਾ ਪੰਜਾਬ 'ਚ ਹਾਲਾਤ ਕੀ ਆ, ਡਿਸਟਰਬ ਆ ਪੰਜਾਬ, ਤੇ ਤੁਸੀਂ ਤੁਹਾਡੇ ਕੋਈ ਅਸਰ ਹੀ ਨਹੀਂ, ਤੁਸੀਂ ਕਹਿੰਦੇ ਹੋ ਕੁਝ ਵੀ ਨਹੀਂ ਹੋਇਆ। ਤੇ ਇਸ ਕਰਕੇ ਪਹਿਲਾਂ ਤੁਹਾਡੀ ਗਰੁੱਪਿਜ਼ਮ ਜਿਹੜੀ ਆ, ਧੜੇਬੰਦੀ ਆ ਪੁਲਿਸ ਦੀ ਦਿੱਲੀ ਵਾਲਿਆਂ ਦੀ ਤੇ ਤੁਹਾਡੀ, ਉਹ ਬਹੁਤ ਨੁਕਸਾਨ ਦੇ ਰਹੀ ਆ। ਦੂਜੀ ਗੱਲ, ਤੁਸੀਂ ਸੈਕਟਰੀਏਟ ਜਾਂਦੇ ਨਹੀਂ ਕਦੇ, ਘਰ ਚੋਂ ਬਾਹਰ ਨਿਕਲਦੇ ਨਹੀਂਗੇ, ਉਹ ਦੂਜੀ ਗੱਲ ਆ। ਤੀਜੀ ਗੱਲ, ਜਦੋਂ ਤੁਸੀਂ ਐਨਕਾਂ ਲਾ ਕੇ ਕਹਿੰਦੇ ਹੋ ਵੀ ਹੈ ਹੀ ਕੁਛ ਨਹੀਂਗਾ, ਤੀਜੀ ਗੱਲ ਇਹ ਸਭ ਤੋਂ ਮੰਦਭਾਗੀ ਆ। ਉੱਠੋ ਉੱਠੋ, ਤੁਹਾਨੂੰ ਲੋਕਾਂ ਨੇ ਇਹ ਮੌਕਾ ਦਿੱਤਾ। ਮੈਂ ਜ਼ਰੂਰ ਹੋਮ ਮਿਨਿਸਟਰ ਸਾਹਿਬ ਨੂੰ ਜਾਂ ਹੋਮ ਮਿਨਿਸਟਰੀ ਨੂੰ ਮੈਂ ਕਹਿਣਾ ਚਾਹੂੰਗਾ, ਗੱਲ ਉਹਨਾਂ ਨਾਲ ਕਰੂੰਗਾ ਵੀ ਜ਼ਰੂਰ ਚੀਫ ਮਿਨਿਸਟਰ ਨੂੰ ਸੱਦ ਕੇ, ਉੱਥੇ ਦੇ ਡੀਜੀਪੀ ਨੂੰ ਸੱਦ ਕੇ, ਹੋਮ ਸੈਕਟਰੀ ਸਾਹਿਬ ਨੂੰ ਕਹੂੰਗਾ ਇਹਨਾਂ ਨੂੰ ਜਗਾਓ, ਉਠਾਓ ਥੋੜਾ ਥੋੜਾ, ਇਹ ਨੁਕਸਾਨ ਕਰ ਦੇਣਗੇ ਨਹੀਂ ਪੰਜਾਬ ਦਾ।